ਇੱਕ ਦੋ ਸੋਚਾਂ ਦੀ ਲੜਾਈ ਆ, ਇੱਕ ਸੋਚ ਦਿੱਲੀ ਦੀ ਆ। ਦਿੱਲੀ ਦੀ ਸੋਚ ਤੁਹਾਨੂੰ ਖਤਮ ਕਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਤੁਹਾਡਾ ਦਰਬਾਰ ਸਾਹਿਬ ਢਾਉਂਦੀ ਆ। ਦਿੱਲੀ ਦੀ ਸੋਚ ਤੁਹਾਡੇ ਗਲਾਂ 'ਚ ਟਾਇਰ ਪਾਉਂਦੀ ਆ। ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਸ਼ਹਿਆਂ ਦਿੰਦੀ ਆ। ਦਿੱਲੀ ਦੀ ਸੋਚ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦੀ ਆ। ਦਿੱਲੀ ਦੀ ਸੋਚ ਸਾਡੇ 700 ਕਿਸਾਨਾਂ ਦੀਆਂ ਜਾਨਾਂ ਲੈ ਲੈਂਦੀ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਨਵੀਂ ਖੇਤਰੀ ਪਾਰਟੀ ਦਾ ਜੋ ਐਲਾਨ ਹੋਇਆ ਹੈ ਦੋਸਤੋ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਦੋਸਤੋ, ਉਸ ਸਮਾਗਮ ਦੇ ਵਿੱਚ ਦੋਸਤੋ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਪਹੁੰਚੇ। ਦੋਸਤੋ, bhai amritpal singh ਅਤੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਦੋਸਤੋ ਜੋ ਇਹ ਨਵੀਂ ਪਾਰਟੀ ਦਾ ਐਲਾਨ ਹੋਇਆ ਹੈ, ਇਸ ਪ੍ਰੋਗਰਾਮ ਦੇ ਵਿੱਚ ਦੋਸਤੋ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੱਲੋਂ ਵੀ ਦੋਸਤੋ ਸਰਕਾਰਾਂ ਉੱਪਰ ਵੱਡੇ ਸਵਾਲ ਚੁੱਕੇ ਅਤੇ ਨਵੀਂ ਖੇਤਰੀ ਪਾਰਟੀ ਦੇ ਹੱਕ ਦੇ ਵਿੱਚ ਵੀ ਉਹ ਬੋਲੇ। ਦੋਸਤੋ, ਆਓ ਦੋਸਤੋ, ਉਹਨਾਂ ਨੇ ਆਪਣੇ ਕੀ ਵਿਚਾਰ ਰੱਖੇ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਅੱਜ ਆਪਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਸੰਗਤ ਰੂਪ ਦੇ ਵਿੱਚ ਇਕੱਠੇ ਹੋਏ ਆ। ਇਸ ਜਗ੍ਹਾ ਤੇ 40 ਮੁਕਤਿਆਂ ਨੇ ਆਪਣਾ ਬਦਾਵਾ ਗੁਰੂ ਸਾਹਿਬ ਤੋਂ ਪੜਵਾ ਕੇ ਇਤਿਹਾਸ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਰੱਖਿਆ। ਉਸ ਜਗ੍ਹਾ ਤੇ ਪੰਥ ਬਚਾਓ ਪੰਜਾਬ ਬਚਾਓ ਪੰਥਕ ਇਕੱਠ ਦੇ ਵਿੱਚ ਇਕੱਠੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਰਦਾਰ ਤਰਸੇਮ ਸਿੰਘ ਜੀ, ਜੋ ਪਿਤਾ ਨੇ bhai amritpal singh, ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਪੰਥ ਕੌਮ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਉਹਨਾਂ ਨੂੰ, ਤੇ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਸਿੱਖ ਕੌਮ ਨੇ ਫਰੀਦਕੋਟ ਤੋਂ ਜਿਤਾ ਕੇ ਭੇਜਿਆ, ਜਿਨ੍ਹਾਂ ਦੇ ਪਿਤਾ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਹੈ, ਉਸ ਇਕੱਠ ਦੇ ਵਿੱਚ ਇਕੱਠੇ ਹੋਏ ਪ੍ਰੈਸ ਵਾਲੇ ਵੀਰੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਠੇ ਹੋਏ ਆ, ਇੱਕ ਦੋ ਸੋਚਾਂ ਦੀ ਲੜਾਈ ਆ। ਇੱਕ ਸੋਚ ਦਿੱਲੀ ਦੀ ਆ। ਦਿੱਲੀ ਦੀ ਸੋਚ ਤੁਹਾਨੂੰ ਖਤਮ ਕਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਤੁਹਾਡਾ ਦਰਬਾਰ ਸਾਹਿਬ ਢਾਉਂਦੀ ਆ। ਦਿੱਲੀ ਦੀ ਸੋਚ ਤੁਹਾਡੇ ਗਲਾਂ 'ਚ ਟਾਇਰ ਪਾਉਂਦੀ ਆ। ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਸ਼ਹਿਆਂ ਦਿੰਦੀ ਆ। ਦਿੱਲੀ ਦੀ ਸੋਚ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ dibrugarh ਦੀ ਜੇਲ੍ਹ ਵਿੱਚ ਭੇਜਦੀ ਆ। ਦਿੱਲੀ ਦੀ ਸੋਚ ਸਾਡੇ 700 ਕਿਸਾਨਾਂ ਦੀਆਂ ਜਾਨਾਂ ਲੈ ਲੈਂਦੀ ਆ। ਦਿੱਲੀ ਦੀ ਸੋਚ ਸਾਡੇ ਅਣਖੀ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਜ਼ੁਲਮ ਕਰਕੇ ਚੈਨਲ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਨੇਪਾਲ ਦਾ ਬਾਰਡਰ ਖੋਲ ਦਿੰਦੀ ਆ, ਬੰਗਲਾਦੇਸ਼ ਦਾ ਬਾਰਡਰ ਖੋਲ ਦਿੰਦੀ ਆ। ਦਿੱਲੀ ਦੀ ਸੋਚ ਵਾਹਗੇ ਦਾ ਬਾਰਡਰ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਹੁਸੈਨੀ ਵਾਲੇ ਦਾ ਸੁਲੇਮਾਨਕੀ ਬਾਰਡਰ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਕਿਸਾਨਾਂ ਨੂੰ ਬਾਰਡਰਾਂ ਤੇ ਰੱਖ ਦਿੰਦੀ ਆ। ਦਿੱਲੀ ਦੀ ਸੋਚ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਬੰਦੀ ਸਿੰਘਾਂ ਨੂੰ ਉਹ ਬੰਦੀ ਬਣਾ ਕੇ ਰੱਖਣਾ ਚਾਹੁੰਦੀ ਆ। ਦਿੱਲੀ ਦੀ ਸੋਚ ਭਾਈ ਜੁੰਦਾ ਤੇ ਭਾਈ ਸੁੱਖਾ ਨੂੰ ਫਾਂਸੀਆਂ ਤੇ ਲਟਕਾ ਦਿੰਦੀ ਆ। ਦਿੱਲੀ ਦੀ ਸੋਚ ਪੰਥ ਨੂੰ ਵੀ ਮਾਰਨਾ ਚਾਹੁੰਦੀ ਆ, ਜੋ ਮਾਰ ਨਹੀਂ ਸਕੇ। ਦਿੱਲੀ ਦੀ ਸੋਚ ਪੰਥ ਤੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਪਾਣੀ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਪੰਜਾਬੀ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਪੜ੍ਹਾਈ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਸਾਡੇ ਪਹਿਰਾਵੇ ਨੂੰ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਸਾਡੇ ਪੁੱਤਾਂ ਨੂੰ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਐਨਐਸ ਲਾ ਕੇ ਸਾਡੇ ਤੇ ਜ਼ੁਲਮ ਕਰਨਾ ਚਾਹੁੰਦੀ ਆ। ਪਰ ਦਿੱਲੀਏ ਯਾਦ ਰੱਖੀਂ, ਤੇਰੇ ਤੋਂ ਨਾ ਅੱਜ ਘਬਰਾਏ ਆ, ਨਾ ਕੱਲ੍ਹ ਘਬਰਾਏ ਆ। ਦਿੱਲੀ ਦੀ ਸੋਚ ਬਰੂਪੀਆਂ ਤੋਂ ਬਚੋ ਬਈ। ਪੰਥ ਕੁਛ ਕਹਿੰਦੇ ਹੋਰ ਐ, ਕਰਦੇ ਕੁਛ ਹੋਰ ਐ, ਰਾਤ ਨੂੰ ਕਿਤੇ ਐ, ਦਿਨੇ ਕਿਤੇ ਐ, ਪਾਰਲੀਮੈਂਟ 'ਚ ਕੁਝ ਕਹਿੰਦੇ ਐ, ਰੋਡ ਤੇ ਕੁਝ ਕੁਝ ਕਹਿੰਦੇ ਆ। ਤੇ ਫੇਰ ਤੁਸੀਂ ਸੋਚੋ ਬਈ ਆ ਜਿਹੜਾ ਦਰਬਾਰ ਸਾਹਿਬ ਕਿਹਨੇ ਢਾਇਆ? ਕਿਹਨੇ ਢਾਇਆ ਬਈ? ਗਲਾਂ 'ਚ ਟਾਇਰ ਕਿਹਨੇ ਪਾਏ ਆ? ਆ ਜਿਹੜੇ ਸਾਰੇ ਸਿੰਘ ਆ, ਸ਼ਹੀਦ ਕਿਹਨੇ ਕੀਤੇ ਆ? ਇਹ ਭਾਈ ਹੋਰ ਕਿਸੇ ਨੇ ਨਹੀਂ ਕੀਤੇ। UAPA ਕਿਹਨੇ ਲਾਇਆ ਬਈ ਦੱਸੋ? UAPA ਵੇਖੋ, ਇੱਕ ਤਾਂ ਕਹਿੰਦੇ ਇੰਡੀਅਨ ਸਟੇਟ ਤੋਂ ਬਚ ਕੇ ਰਹਿਣਾ, Bhagwant maan ਦੀ ਸਰਕਾਰ ਨੇ ਲਾਤਾ UAPA। ਇਹ ਬਈ UAPA, ਇੱਕ ਤਾਂ ਕਹਿੰਦੇ ਪੁਲਿਸ ਬੜੀ ਮਾੜੀ ਆ ਕਹਿਣੇ ਆ, ਤੇ UAPA ਲਵਾਇਆ ਕਿਹਨੇ ਆ ਦੱਸੋ ਤਾਂ ਸਹੀ। ਤੇ ਫੇਰ ਭਾਈ ਵਕੀਲ ਕਿਹਨੇ ਦਿੱਤਾ ਬਈ ਦੱਸੋ, ਕਿਹਨੇ ਦਿੱਤਾ? ਵਕੀਲ ਕਿਹਨੇ ਦਿੱਤਾ? ਫੇਰ ਭਾਈ ਪਰਖੋ, ਵਕੀਲ ਦੇਣ ਵਾਲਿਆਂ ਤੋਂ ਵੀ ਪਰਖੋ, UAPA ਲਵਾਉਣ ਵਾਲਿਆਂ ਤੋਂ ਵੀ ਪਰਖੋ, ਇਹ ਪਰਖਣ ਦੀ ਗੱਲ ਹੈ। ਫੇਰ ਮੈਂ ਤੁਹਾਨੂੰ ਕਹਿਣਾ, ਇਸ ਸਟੇਜ ਤੇ ਨਵੀਂ ਪਾਰਟੀ ਦਾ ਐਲਾਨ ਹੋਣਾ। ਮੈਨੂੰ ਕਹਿੰਦੇ ਏਕਤਾ ਚਾਹੀਦੀ ਆ, ਮੈਂ ਕਿਹਾ ਏਕਤਾ ਕਿਹੜਾ ਜਥੇਬੰਦੀ ਆ ਬਈ? ਏਕਤਾ ਜੇ ਕਰਨੀ ਆ, ਜੇ ਪੰਥ ਦਾ ਭਲਾ ਚਾਹੁੰਦੇ ਹੋ, ਜਦੋਂ ਪੰਥ ਨੇ ਏਕਤਾ ਖਡੂਰ ਸਾਹਿਬ ਤੇ ਜਦੋਂ ਚੋਣ ਲੜੀ ਐ, ਪਹਿਲਾਂ ਤਾਂ ਕਹਿੰਦੇ Amritpal singh ਲੜ ਹੀ ਨਹੀਂ ਸਕਦਾ, ਫੇਰ ਕਹਿੰਦੇ ਜੀ ਕਾਗਜ਼ ਰੱਦ ਹੋ ਜਾਣਗੇ, ਫੇਰ ਕਹਿੰਦੇ ਜੀ ਜਿੱਤ ਨਹੀਂ ਸਕਦਾ, ਫੇਰ ਕਹਿੰਦੇ ਸਹੁੰ ਨਹੀਂ ਚੱਕ ਸਕਦਾ, ਹੁਣ ਕਹਿੰਦੇ ਆ ਨਹੀਂ ਸਕਦਾ। ਉਹ ਭਾਈ ਜਿੱਤ ਵੀ ਗਿਆ ਤੇ ਬਾਹਰ ਵੀ ਆਊਗਾ, ਉਹ ਬਾਹਰ ਵੀ ਆਊਗਾ, ਉਹਨੂੰ ਰੋਕ ਹੀ ਨਹੀਂ ਸਕਦਾ। ਤੇ ਫੇਰ ਭਾਈ ਬਈ ਜੇ ਉਹ ਬਾਹਰ ਵੀ ਆਊਗਾ, ਆ ਕੇ ਫੇਰ ਉਹਨੇ ਕੋਈ ਆਲੂ ਮਟਰ ਦੀ ਤਾਂ ਗੱਲ ਕਰਨੀ ਨਹੀਂ, ਉਹਨੇ ਕੌਮ ਦੀ ਗੱਲ ਕਰਨੀ ਹੈ, ਉਹਨੇ ਪੰਜਾਬ ਦੀ ਗੱਲ ਕਰਨੀ ਹੈ, ਉਹਨੇ ਗੁਲਾਮੀ ਦੀ ਗੱਲ ਕਰਨੀ ਹੈ, ਉਹਨੇ ਮੀਰੀ ਪੀਰੀ ਦੀ ਗੱਲ ਕਰਨੀ ਹੈ। ਅੱਜ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹ ਜਿਹੜਾ ਇਕੱਠ ਹੋ ਰਿਹਾ, ਇਸ ਕਾਨਫਰੰਸ ਤੇ ਪੰਥ ਦੀ ਅੱਜ ਗੱਲ ਹੋਣੀ ਹੈ, ਕੌਮ ਦੀ ਗੱਲ ਹੋਣੀ ਹੈ, ਵਪਾਰੀ ਦੀ ਗੱਲ ਹੋਣੀ ਹੈ, ਇੱਥੇ ਪਾਣੀਆਂ ਦੀ ਗੱਲ ਹੋਣੀ ਹੈ, ਇੱਥੇ ਪਹਿਰਾਵੇ ਦੀ ਗੱਲ ਹੋਣੀ ਹੈ, ਇੱਥੇ ਗੁਲਾਮੀ ਗਲੋਂ ਲਾਹੁਣ ਦੀ ਗੱਲ ਹੋਣੀ ਹੈ, ਇੱਥੇ ਯੋਧਿਆਂ ਦੀ ਗੱਲ ਹੋਣੀ ਹੈ, ਇੱਥੇ ਬਾਰਡਰ ਖੋਲ੍ਹਣ ਦੀ ਗੱਲ ਹੋਣੀ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਹੋਣੀ ਹੈ। ਆਓ ਇਕੱਠੇ ਹੋਈਏ। ਗੱਲਾਂ ਤਾਂ ਬੜੀਆਂ ਵੱਡੀਆਂ, ਅੱਜ ਮੈਂ ਤੁਹਾਨੂੰ ਕਹਿਣਾ ਚਾਹਣਾ, ਉਹ ਇਕੱਠੇ ਹੋ ਜਾਓ, ਇਕੱਠੇ ਹੋ ਕੇ ਏਕਤਾ ਤਾਂ ਕਰਤੀ। ਇੱਕ ਪੱਤਰਕਾਰ ਮੈਨੂੰ ਜੱਸ ਗਰੇਵਾਲ ਕਹਿੰਦਾ ਕਿ ਜਸਕਰਨ ਸਿੰਘ ਜੀ ਇੱਥੇ ਰੰਗ ਕੀ ਆਉਣਗੇ? ਮੈਂ ਕਿਹਾ ਭਾਈ ਸਾਹਿਬ, ਰੰਗ ਤਾਂ ਗੁਰੂ ਗ੍ਰੰਥ ਸਾਹਿਬ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਨੂੰ ਰੰਗ ਤਾਂ ਉਹਨਾਂ ਨੇ ਮਹਾਰਾਜ ਨੇ ਲਿਆਏ ਐ। ਅੱਜ ਤਾਂ ਭਾਈ ਇਸ ਇਕੱਠ ਦੇ ਵਿੱਚ ਜਿਹੜਾ ਰੰਗ ਕੌਮ ਨੇ ਦੋ ਯੋਧਿਆਂ 'ਚ ਭਰਿਆ, ਅੱਜ ਉਸ ਰੰਗ ਨੇ ਨਾ ਖੁਸ਼ਬੂ ਦੇਣੀ ਐ। ਅੱਜ ਇਹ ਰੰਗ ਪਾਰਟੀ ਬਣਾ ਕੇ ਖੁਸ਼ਬੂ ਦੇ ਰਿਹਾ। ਇਹ ਖੁਸ਼ਬੂ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਊਗੀ, ਇਹ ਖੁਸ਼ਬੂ ਪੰਜਾਬ ਦੇ ਹਰ ਇੱਕ ਵਰਗ ਨੂੰ ਦਿੱਤੇ ਜਾਊਗੀ। ਸੋ ਘਬਰਾਓ ਨਾ, 2.5 ਸਾਲ ਰਹਿ ਗਏ ਨੇ, ਅੰਮ੍ਰਿਤਪਾਲ ਵੀ ਆਊਗਾ। ਤੇ ਮੈਂ ਇੰਡੀਅਨ ਸਟੇਟ ਨੂੰ ਕਹਿਣਾ ਕਿ ਭਾਈ ਆਪਾਂ ਲੇਲੜੀਆਂ ਕੱਢੀ ਜਾਂਦੇ ਆ, ਭਾਈ ਸਾਡੇ ਕਿਸਾਨ ਛੱਡ ਦੇ, ਮੈਨੂੰ ਸਵਾਮੀਨਾਥਨ ਦੇ ਦੇ, ਗੁਰੂ ਦੀ ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲੇ ਉਹ ਫੜ ਲੋ, ਕਿਸਾਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਤੇ ਕਬਰ ਦੋ, bandi singh ਛਡਾ ਲਈਏ, ਪਾਣੀ ਬਚਾ ਲਈਏ। ਇੰਡੀਅਨ ਸਟੇਟ ਤੇ Bhagwant maan ਸਰਕਾਰ, ਤੂੰ bandi singh ਰੱਖ, ਤੂੰ ਅੰਮ੍ਰਿਤਪਾਲ ਨੂੰ ਰੱਖ ਅੰਦਰ। ਅਸੀਂ ਭਾਈ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਦੇ ਸਾਈਨ ਕਰਕੇ ਸਾਰਿਆਂ ਨੂੰ ਵੱਢਾਂਗੇ ਤੇ ਪੰਜਾਬ ਤੇ ਪੰਥ ਨੂੰ ਬਚਾ ਕੇ ਆਪਾਂ ਨਵਾਂ ਇਤਿਹਾਸ ਸਿਰਜਾਂਗੇ। ਆਓ ਆਪਾਂ ਨਾਰੇ ਲਾਈਏ 2027 ਸਰਕਾਰਾਂ ਖਾਲਸਾ, ਸਰਕਾਰਾਂ ਖਾਲਸਾ, ਸਰਕਾਰਾਂ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਸਿੱਖ ਆਗੂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੱਲੋਂ ਦੋਸਤੋ ਜੋ ਐਮਪੀ bhai amritpal singh, MP ਭਾਈ sarbjit singh khalsa ਵੱਲੋਂ ਪੰਜਾਬ ਦੇ ਵਿੱਚ ਨਵੀਂ ਖੇਤਰੀ ਪਾਰਟੀ ਦਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਐਲਾਨ ਕੀਤਾ ਗਿਆ ਹੈ ਦੋਸਤੋ। akali dal waris punjab de ਵੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੱਲੋਂ ਦੋਸਤੋ ਆਪਣੇ ਵਿਚਾਰ ਸਾਂਝੇ ਕੀਤੇ ਗਏ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤੇ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।